ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ। ਇੱਕ ਰਾਜ ਵਿੱਚ ਨਾ ਇੱਕ ਬਹੁਤ ਹੀ ਪ੍ਰਤਾਪੀ ਰਾਜਾ ਰਾਜ ਕਰਦਾ ਸੀ ਤੇ ਇੱਕ ਦਿਨ ਉਹਦੇ ਦਰਬਾਰ ਵਿੱਚ ਇੱਕ ਵਿਦੇਸ਼ੀ ਮਹਿਮਾਨ ਆਇਆ। ਉਹ ਰਾਜੇ ਦੀ ਮਹਿਮਾਨ ਨਵਾਜੀ ਤੋਂ ਬਹੁਤ ਖੁਸ਼ ਹੋਇਆ ਤੇ ਉਹ ਰਾਜੇ ਲਈ ਨਾ ਇੱਕ ਬਹੁਤ ਹੀ ਸੁੰਦਰ ਪੱਥਰ ਲੈ ਕੇ ਆਇਆ ਸੀ, ਰਾਜੇ ਲਈ ਤੋਹਫਾ ਲੈ ਕੇ ਆਇਆ ਸੀ। ਰਾਜੇ ਨੇ ਜਦੋਂ ਪੱਥਰ ਦੇਖਿਆ, ਬਹੁਤ ਹੀ ਪ੍ਰਸੰਨ ਹੋਇਆ ਕਿਉਂਕਿ ਉਹ ਬਹੁਤ ਹੀ ਖੂਬਸੂਰਤ ਪੱਥਰ ਸੀ। ਤੇ ਰਾਜੇ ਨੇ ਆਪਣੇ ਜਿਹੜਾ ਮਹਾਮੰਤਰੀ ਸੀ ਉਹਨੂੰ ਕਿਹਾ ਕਿ ਇਹ ਜਿਹੜਾ ਪੱਥਰ ਆ ਨਾ, ਇਹ ਮੈਨੂੰ ਬਹੁਤ ਪਸੰਦ ਆ, ਬਹੁਤ ਖੂਬਸੂਰਤ ਆ ਤੇ ਇਹਦੇ ਚੋਂ ਨਾ ਭਗਵਾਨ ਵਿਸ਼ਨੂੰ ਦੀ ਜਿਹੜੀ ਮੂਰਤੀ ਉਹਦਾ ਨਿਰਮਾਣ ਕਰੋ, ਉਹ ਬਣਵਾਓ। ਜਿਹੜਾ ਮਹਾਮੰਤਰੀ ਸੀ ਉਹ ਜਿਹੜਾ ਉਹਨਾਂ ਦੇ ਰਾਜ ਵਿੱਚ ਬਹੁਤ ਹੀ ਪ੍ਰਸਿੱਧ ਮੂਰਤੀਕਾਰ ਸੀ ਤੇ ਉਹਦੇ ਕੋਲ ਲੈ ਕੇ ਗਿਆ ਤੇ ਉਹਨੂੰ ਕਹਿੰਦਾ ਵੀ ਇਹ 7 ਦਿਨਾਂ ਵਿੱਚ, ਯਾਨੀ ਕਿ ਇੱਕ ਹਫ਼ਤੇ ਵਿੱਚ ਨਾ ਇਹਦੇ ਚੋਂ ਨਾ ਭਗਵਾਨ ਵਿਸ਼ਨੂੰ ਦੀ ਜਿਹੜੀ ਹੈ ਨਾ ਉਹ ਮੂਰਤੀ ਬਣਾ ਦਿਓ, ਕਿਉਂਕਿ 7ਵੇਂ ਦਿਨ ਰਾਜਾ ਨਾ ਉਹ ਜਿਹੜਾ ਆਪਣਾ ਰਾਜ ਦਾ ਮੰਦਿਰ ਆ ਨਾ ਉਹਦੇ 'ਚ ਸਥਾਪਿਤ ਕਰਨਾ ਚਾਹੁੰਦਾ ਵਾ, ਉਹਦੇ 'ਚ ਉਹਨਾਂ ਲਗਾਣੀ ਹੈਗੀ ਆ ਤੇ ਇਹ 7 ਦਿਨਾਂ ਦੇ ਵਿੱਚ ਵਿੱਚ ਬਣਾ ਦੇ, ਤੇ ਜੇ ਤੂੰ 7 ਦਿਨਾਂ ਦੇ ਵਿੱਚ ਬਣਾ ਦੇ ਤੇ ਤੈਨੂੰ 50 ਸੋਨੇ ਦੀਆਂ ਜਿਹੜੀਆਂ ਨਾ ਮੋਹਰਾਂ ਦਿੱਤੀਆਂ ਜਾਣਗੀਆਂ। ਤੇ ਮੋਹਰਾਂ ਦੀ ਗੱਲ ਸੁਣ ਕੇ ਉਹ ਮੂਰਤੀਕਾਰ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਮੈਂ 7 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਭਗਵਾਨ ਵਿਸ਼ਨੂੰ ਦੀ ਮੂਰਤੀ ਬਣਾ ਦੇਵਾਂਗਾ। ਤੇ ਜਦੋਂ ਉਹ ਮਹਾਮੰਤਰੀ ਜਿਹੜਾ ਸੀ ਉੱਥੋਂ ਚਲਾ ਗਿਆ ਤੇ ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ। ਉਹਨੇ ਨਾ ਜਿਹੜਾ ਉਹਦੇ ਔਜ਼ਾਰ ਸੀ ਨਾ, ਜਿਹਦੇ 'ਚ ਸਾਰਾ ਕੁਛ ਹਥੌੜਾ, ਛੈਣੀ ਸਾਰਾ ਕੁਛ ਰੱਖਿਆ ਸੀ, ਉਹ ਆਪਣਾ ਉਹਨੇ ਝੋਲਾ ਕੱਢ ਲਿਆ ਤੇ ਕੱਢ ਕੇ ਤੇ ਉਹਨੇ ਪਹਿਲਾਂ ਨਾ ਉਹ 'ਚੋਂ ਹਥੌੜਾ ਕੱਢਿਆ। ਤੇ ਜਦੋਂ ਉਹਨੇ ਹਥੌੜੇ ਦਾ ਇੱਕ ਵਾਰ ਉਹਦੇ ਤੇ ਪੱਥਰ ਤੇ ਕੀਤਾ ਤੇ ਉੱਤੇ ਕੁਛ ਵੀ ਨਾ ਹੋਇਆ, ਉਹ ਟੁੱਟਾ ਹੀ ਨਹੀਂ, ਹੈ ਨਾ। ਫਿਰ ਉਹਨੇ ਹੋਰ ਵਾਰ ਕੀਤੇ, ਹੋਰ ਵਾਰ ਕੀਤੇ ਤੇ ਉਹ ਪੱਥਰ ਟੁੱਟੇ ਹੀ ਨਾ। ਤੇ ਉਹਨੇ ਨਾ ਮਤਲਬ ਘੱਟੋ ਘੱਟ ਉਹਨੇ ਨਾ 50 ਵਾਰ ਉਹਨੇ ਉਹਦੇ ਤੇ ਵਾਰ ਕੀਤੇ ਤੇ ਉਹ ਟੁੱਟਾ ਹੀ ਨਹੀਂ ਪੱਥਰ। ਤੇ ਉਹ ਜਦੋਂ 51ਵੀਂ ਵਾਰ ਨਾ ਉਹਨੇ ਇੱਕ ਆਪਣਾ ਹਥੌੜਾ ਚੁੱਕਿਆ ਮਾਰਨ ਨੂੰ ਤੇ ਉਹਨੇ ਦਿਮਾਗ ਸੋਚਿਆ ਬਈ ਇਹ ਨਹੀਂ ਟੁੱਟਣਾ, ਦਫਾ ਹੀ ਕਰੋ, ਇਹ ਮੇਰੇ ਕੋਲ ਬਣਨੀ ਨਹੀਂ, ਕਿਉਂਕਿ ਪੱਥਰ ਟੁੱਟਣਾ ਹੀ ਨਹੀਂ ਆ ਤੇ ਮੈਂ ਮੂਰਤੀ ਕਿੱਦਾਂ ਬਣਾ ਸਕਦਾ ਵਾਂ। ਤੇ ਉਹਨੇ ਆਪਣਾ ਉਹ ਵਾਰ ਹੀ ਨਹੀਂ ਕੀਤਾ, ਮਤਲਬ ਜਿੱਦਾਂ ਹਥੌੜਾ ਮਾਰਨ ਲਈ ਹੱਥ ਚੁੱਕਿਆ ਨਾ ਤੇ ਠਾਂ ਆਪਣਾ ਜਿਹੜਾ ਹਥੌੜਾ ਸੀ ਉਹਨੂੰ ਆਪਣੇ ਬੈਗ ਵਿੱਚ ਫੇਰ ਰੱਖ ਲਿਆ। ਤੇ ਫਿਰ ਉਹ ਨਾ ਪੱਥਰ ਲੈ ਕੇ ਨਾ ਤੇ ਮਹਾਮੰਤਰੀ ਦੇ ਕੋਲ ਗਿਆ ਤੇ ਉਹਨੂੰ ਕਹਿੰਦਾ ਵੀ ਇਹ ਤੁਸੀਂ ਆਪਣਾ ਜਿਹੜਾ ਪੱਥਰ ਆ ਨਾ ਇਹਨੂੰ ਤੁਸੀਂ ਲੈ ਲਓ, ਕਿਉਂਕਿ ਇਹਦੀ ਮੂਰਤੀ ਨਹੀਂ ਬਣ ਸਕਦੀ, ਇਹ ਪੱਥਰ ਟੁੱਟਣਾ ਹੀ ਨਹੀਂ ਆ ਤੇ ਇਹ ਜੇ ਟੁੱਟੂਗਾ ਹੀ ਨਹੀਂ ਤੇ ਇਹਨੂੰ ਅਸੀਂ ਮੂਰਤੀ ਦਾ ਆਕਾਰ ਕਿੱਦਾਂ ਦੇ ਸਕਦੇ ਹਾਂ, ਤੇ ਇਸ ਲਈ ਭਗਵਾਨ ਵਿਸ਼ਨੂੰ ਦੀ ਮੂਰਤੀ ਨਹੀਂ ਬਣ ਸਕਦੀ ਇਸ ਪੱਥਰ ਵਿੱਚੋਂ। ਮਹਾਮੰਤਰੀ ਨੂੰ ਰਾਜੇ ਨੇ ਜਿਹੜਾ ਹੁਕਮ ਕੀਤਾ ਸੀ ਤੇ ਜੇ ਉਹ ਨਹੀਂ ਬਣਾਉਂਦਾ ਤੇ ਰਾਜਾ ਉਹਨੂੰ ਸਜ਼ਾ ਦੇ ਸਕਦਾ ਸੀ, ਇਸ ਲਈ ਉਹਨੇ ਸੋਚਿਆ ਹੁਣ ਕੀ ਕੀਤਾ ਜਾਵੇ। ਤੇ ਉਹ ਨਾ ਇੱਕ ਸਧਾਰਨ ਜਿਹਾ ਉਸ ਪਿੰਡ ਵਿੱਚ ਨਾ ਇੱਕ ਮੂਰਤੀਕਾਰ ਹੈਗਾ ਸੀ ਤੇ ਉਹ ਉਹਦੇ ਕੋਲ ਚੱਲ ਗਿਆ ਤੇ ਉਹਨੂੰ ਕਹਿੰਦਾ ਵੀ ਜੇ ਤੂੰ ਇਹਦੇ ਚੋਂ ਜਿਹੜੀ ਮੂਰਤੀ ਬਣਾ ਦੇ ਨਾ ਭਗਵਾਨ ਵਿਸ਼ਨੂੰ ਦੀ ਤੇ ਤੈਨੂੰ 50 ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ।
ਤੇ ਉਹ ਮੂਰਤੀਕਾਰ ਤੇ ਬੜਾ ਖੁਸ਼ ਹੋ ਗਿਆ ਵੀ ਇਹ ਮੂਰਤੀ ਬਣਾਉਣ ਦੇ ਮੈਨੂੰ 50 ਸੋਨੇ ਦੀਆਂ ਮੋਹਰਾਂ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਉਹਨੇ ਨਾ, ਅਜੇ ਮਹਾਮੰਤਰੀ ਉੱਥੇ ਹੀ ਖਲੋਤਾ ਸੀ, ਤੇ ਉਹਨੇ ਇੱਕ ਹਥੌੜੀ ਦਾ ਵਾਰ ਕੀਤਾ ਤੇ ਪੱਥਰ ਟੁੱਟ ਗਿਆ। ਜਿੱਥੋਂ ਸਾਈਡ ਤੋਂ ਵਾਧੂ ਸੀ ਪੱਥਰ, ਉਹ ਟੁੱਟ ਗਿਆ। ਤੇ ਜਦੋਂ ਪੱਥਰ ਟੁੱਟਾ ਤੇ ਉਹ ਜਿਹੜਾ ਮੂਰਤੀਕਾਰ ਸੀ ਉਹ ਮੂਰਤੀ ਬਣਾਉਣ ਵਿੱਚ ਲੱਗ ਗਿਆ। ਤੇ ਫਿਰ ਮਹਾਮੰਤਰੀ ਜਿਹੜਾ ਉਹ ਸੋਚਣ ਲੱਗ ਪਿਆ ਵੀ ਕਾਸ਼ ਜੇ ਜਿੱਦਾਂ ਪਹਿਲਾਂ ਇੰਨਾ ਪ੍ਰਸਿੱਧ ਮੂਰਤੀਕਾਰ ਸੀ ਜਿਹਨੇ ਇੰਨੀ ਕੋਸ਼ਿਸ਼ ਕੀਤੀ, ਤੇ ਜੇ ਇੱਕ ਵਾਰ ਹੋਰ ਵਾਰ ਕਰਦਾ ਤੇ ਇਹ ਪੱਥਰ ਟੁੱਟ ਜਾਣਾ ਸੀ ਤੇ ਉਹਨੇ ਮੂਰਤੀ ਬਣਾ ਲੈਣੀ ਸੀ ਤੇ ਉਹਨੂੰ 50 ਸੋਨੇ ਦੀਆਂ ਮੋਹਰਾਂ ਮਿਲ ਜਾਣੀਆਂ ਸੀ। ਇਸ ਕਹਾਣੀ ਤੋਂ ਦੋਸਤੋ ਸਾਨੂੰ ਇਹ ਸਿੱਖਿਆ ਮਿਲਦੀ ਆ ਵੀ ਕਈ ਵਾਰ ਨਾ ਆਪਣੀ ਜ਼ਿੰਦਗੀ 'ਚ ਵੀ ਇੱਦਾਂ ਦਾ ਔਖਾ ਸਮਾਂ ਆ ਜਾਂਦਾ ਹੈ ਨਾ, ਆਪਾਂ ਕੋਈ ਇੰਟਰਵਿਊ ਦਿੰਦੇ ਹਾਂ ਜਾਂ ਕਿਸੇ ਐਗਜ਼ਾਮ ਵਿੱਚ ਬੈਠਦੇ ਹਾਂ, ਆਪਾਂ ਕਾਮਯਾਬ ਨਹੀਂ ਹੁੰਦੇ, ਜਾਂ ਜ਼ਿੰਦਗੀ 'ਚ ਕੋਈ ਹੋਰ ਵੀ ਕੰਮ ਕਰਦੇ ਹਾਂ ਤੇ ਆਪਾਂ ਕਾਮਯਾਬ ਨਹੀਂ ਹੁੰਦੇ, ਤੇ ਆਪਾਂ ਨਾ ਇੱਕ ਵਾਰਾਂ ਕੋਸ਼ਿਸ਼ ਕਰਦੇ, ਦੋ ਵਾਰਾਂ ਕੋਸ਼ਿਸ਼ ਕਰਦੇ ਹਾਂ ਤੇ ਆਪਾਂ ਉਹਨੂੰ ਛੱਡ ਦਿੰਦੇ ਹਾਂ ਵੀ ਆਹ ਸਾਡੇ ਕੋਲ ਨਹੀਂ ਹੋਣਾ। ਹੋ ਸਕਦਾ ਸੀ ਵੀ ਇੱਕ ਕੋਸ਼ਿਸ਼ ਅਸੀਂ ਹੋਰ ਕਰਦੇ ਤੇ ਅਸੀਂ ਕਾਮਯਾਬ ਹੋ ਜਾਂਦੇ। ਇਸ ਤੋਂ ਨਾ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ। ਕਹਿੰਦੇ ਕਿ ਇੱਕ ਜਿਹੜਾ ਆਦਮੀ ਸੀ, ਉਹਨੇ ਸੁਣਿਆ ਹੋਇਆ ਸੀ ਬਈ ਜੇ ਦਿਨ 'ਚ ਨਾ ਇੱਕ ਦਿਨ ਤੁਸੀਂ ਕੁਛ ਪਰਮਾਤਮਾ ਕੋਲੋਂ ਮੰਗੋ ਨਾ ਤੇ ਉਹ ਮਿਲ ਜਾਂਦਾ। ਤੇ ਉਹਨੇ ਸੋਚਿਆ ਵੀ ਅੱਜ ਨਾ ਮੈਂ ਪਰਮਾਤਮਾ ਦੀ ਸਾਰਾ ਦਿਨ ਭਗਤੀ ਕਰਨੀ ਆ, ਵੀ ਇੰਨੀ ਗਰੀਬੀ ਆ ਨਾ ਤੇ ਇਹ ਗਰੀਬੀ ਚੋਂ ਨਿਕਲਣਾ ਮੈਂ, ਵੀ ਬੜੀ ਮਿਹਨਤ ਕਰ ਲਈ ਆ ਨਾ, ਪੈਸਾ ਨਹੀਂ ਜੁੜਦਾ। ਤੇ ਉਹਦੇ ਕੋਲ ਨਾ ਇੱਕ ਗੜਵੀ ਸੀ ਲੋਹੇ ਦੀ, ਤੇ ਉਹ ਗੜਵੀ ਲੈ ਕੇ ਤੇ ਨਾਲ ਹੀ ਪਾਠ ਆਪਣਾ ਜੋ ਵੀ ਉਹਦੀ ਪ੍ਰੇਅਰ ਸੀ, ਜਿਹੜੇ ਜਿੱਦਾਂ ਵੀ ਉਹ ਰੱਬ ਨੂੰ ਮੰਨਦਾ ਸੀ, ਉਹ ਕਰਨਾ ਸ਼ੁਰੂ ਕਰ ਦਿੱਤਾ। ਤੇ ਉਹ ਸਾਰਾ ਦਿਨ ਉਹਨੂੰ ਧਿਆਉਂਦਾ ਰਿਹਾ, ਕਹੇ ਵੀ ਇਹ ਗੜਵੀ ਸੋਨੇ ਦੀ ਬਣ ਜੇ, ਗੜਵੀ ਸੋਨੇ ਦੀ ਬਣ ਜੇ, ਗੜਵੀ ਸੋਨੇ ਦੀ ਬਣ ਜੇ। ਸਾਰਾ ਦਿਨ ਲੱਗਾ ਰਿਹਾ ਤੇ ਪਰ ਗੜਵੀ ਲੋਹੇ ਦੀ ਤੇ ਲੋਹੇ ਦੀ ਰਹੀ। ਤੇ ਨਾ ਰਾਤ ਜਦੋਂ ਸ਼ਾਮਾਂ ਪੈ ਗਈਆਂ ਨਾ ਤੇ ਥੱਕ ਹਾਰ ਗਿਆ। ਉਹ ਕਹਿੰਦਾ ਨਹੀਂ ਬਣਨੀ ਸੋਨੇ ਦੀ, ਪਿੱਤਲ ਦੀ ਬਣ ਜਾ। ਤੇ ਉਹ ਪਿੱਤਲ ਦੀ ਬਣ ਗਈ, ਕਿਉਂਕਿ ਉਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਜਿਹੜਾ ਸੀ ਉਹ ਦਿਆਲੂ ਹੋਏ ਸੀ ਉਹਦੇ ਤੇ। ਤੇ ਉਸ ਵੇਲੇ ਜੇ ਉਹ ਆਪਣੀ ਕੋਸ਼ਿਸ਼ ਨਾ ਛੱਡਦਾ ਤੇ ਜਿੱਦਾਂ ਸਵੇਰ ਦੀ ਕੋਸ਼ਿਸ਼ ਕਰਨ ਡਿਆ ਸੀ ਉਦੋਂ ਵੀ ਕਰੀ ਜਾਂਦਾ ਤੇ ਉਹਨੂੰ ਸੋਨੇ ਦੀ ਗੜਵੀ ਮਿਲ ਜਾਣੀ ਸੀ। ਐਸੇ ਤਰ੍ਹਾਂ ਹੀ ਸਾਡੇ ਸਾਰਿਆਂ ਨਾਲ ਹੁੰਦਾ। ਅਸੀਂ ਕਿਸੇ ਚੀਜ਼ 'ਚ ਕੰਮ 'ਚ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਫੇਲ ਹੋ ਜਾਂਦੇ, ਫੇਲ ਹੋ ਜਾਂਦੇ, ਫਿਰ ਅਸੀਂ ਹੌਸਲਾ ਛੱਡ ਦਿੰਦੇ ਹਾਂ। ਤੇ ਜੇ ਅਸੀਂ ਹੌਸਲਾ ਨਾ ਛੱਡੀਏ, ਕੀ ਪਤਾ ਹੁੰਦਾ ਉਹ ਆਖਰੀ ਕੋਸ਼ਿਸ਼ ਹੋਵੇ ਜਿਹਦੇ ਨਾਲ ਸਾਨੂੰ ਕਾਮਯਾਬੀ ਮਿਲਣੀ ਹੋਵੇ। ਤੇ ਆਪਾਂ ਨੂੰ ਆਪਣੇ ਯਤਨ ਕਰਨੇ ਨਹੀਂ ਛੱਡਣੇ ਚਾਹੀਦੇ, ਸੱਚੇ ਮਨ ਨਾਲ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਵਾ, ਕਾਮਯਾਬੀ ਜ਼ਰੂਰ ਮਿਲਦੀ ਆ। ਹੋਰ ਕੋਸ਼ਿਸ਼, ਹੋਰ ਕੋਸ਼ਿਸ਼ ਕਰਨ ਨਾਲ ਸਾਨੂੰ ਕਾਮਯਾਬੀ ਜ਼ਰੂਰ ਮਿਲਦੀ ਆ ਇੱਕ ਦਿਨ। ਤੇ ਕਈ ਵਾਰ ਇੱਕ ਆਖਰੀ ਕੋਸ਼ਿਸ਼ ਜਿਹੜੀ ਆ ਉਹ ਸਾਨੂੰ ਕਾਮਯਾਬੀ ਦਵਾ ਦਿੰਦੀ। ਸੋ ਦੋਸਤੋ, ਤੁਸੀਂ ਵੀ ਦਿਲ ਹਾਰ ਕੇ ਨਹੀਂ ਬੈਠਣਾ। ਜੇ ਅੱਜ ਤੁਹਾਨੂੰ ਕਾਮਯਾਬੀ ਨਹੀਂ ਮਿਲ ਰਹੀ ਤੇ ਡੈਫੀਨੇਟਲੀ, ਡੈਫੀਨੇਟਲੀ ਯਤਨ ਕਰਨੇ ਨਾ ਛੱਡੋ, ਇੱਕ ਦਿਨ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਫਿਰ ਮਿਲਦੇ ਹਾਂ ਹੋਰ ਬਹੁਤ ਹੀ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਰੱਬ ਰਾਖਾ।